ਸੰਨ 1971 ਦੇ ਵਿੱਚ ਨਾ ਬਾਦਲ ਸਾਹਿਬ ਨਾਲ ਕੈਦ ਕੱਟੀ ਸੀ। ਅਕਾਲੀ ਦਲ ਨਾਲ ਸਾਡਾ ਬਈ ਆਹ ਸੰਬੰਧ ਆ, ਪਿਓ ਦਾ ਨਹੀਂ ਦਾਦੇ ਦਾ ਸੰਬੰਧ ਰਿਹਾ।
ਕਿਆ ਬਾਤ ਹੈ। ਤੇ ਇੱਕ ਜਿਹੜੀ ਦਿੱਲੀ ਦੀ ਪਾਰਟੀ ਖੜੀ ਹੋਈ ਸੀ, ਆਮ ਆਦਮੀ ਪਾਰਟੀ, ਉਹਨੇ ਆਂਦੇ ਸਾਰ ਹੀ 5 ਸਾਲ ਦੇ ਵਿੱਚ ਹੀ ਹਿਲਾਤਾ।
ਮੇਰੇ ਖਿਲਾਫ ਤਾਂ ਹਰੇਕ ਨੇ ਚੱਕ ਕੇ ਵੀਡੀਓ ਪਾਤੀ। ਮੈਂ ਲੱਗਦਾ ਮੂਰੇ ਮੇਰੇ ਮਗਰ ਲੱਗ ਕੇ ਤੁਰੋ, ਜੇ ਤੁਹਾਡੇ ਡੋਲਿਆਂ 'ਚ ਤੰਤਾ ਤਾਂ ਹੁਣ ਰੋਕ ਕੇ ਵਿਖਾਓ।
ਠੀਕ ਹੈ ਜੀ, ਠੀਕ ਹੈ ਜੀ।
ਬਾਦਲ ਕੇ ਦਿਲ ਦੇ ਮਾੜੇ ਨਹੀਂ, ਐਡਾ ਦਿਲ, ਐਡਾ ਦਿਲ ਪਾਇਆ ਸੁਖਬੀਰ ਬਾਦਲ ਦੇ, ਐ ਸਿੱਟਦਾ ਗੱਫੇ ਆ ਦਿੰਦਾ, ਕਰ ਲੋ ਤਰੱਕੀ। ਸੁਖਬੀਰ ਬਾਦਲ ਨੇ ਤੇ ਮਨਕੀਰਤ ਔਲਖ ਨੇ ਤਾਂ ਗੱਫੇ ਹੀ ਸਿੱਟੇ ਆ ਨਾ
ਕਿਆ ਬਾਤ ਹੈ। ਆ ਕਈ ਜਣੇ ਕਹਿੰਦੇ ਕਿ 2 ਨੰਬਰ ਦਾ ਵੀ ਆ।
ਬਾਈ। 2 ਨੰਬਰ ਦਾ ਯਾਰ ਅਗਲੇ ਕੋਲੇ ਜੱਦੀ ਜਾਇਦਾਦ ਆ ਯਾਰ।
ਅਕਾਲੀ ਦਲ ਬਾਰੇ ਵੀ ਤੁਸੀਂ ਖੁੱਲ੍ਹ ਕੇ ਸ਼ਰੇਆਮ ਸਪੋਰਟ ਕਰਦੇ ਹੋ।
ਨਹੀਂ ਬਾਈ, ਮੈਂ ਤਾਂ ਚਰਨਜੀਤ ਚੰਨੀ ਬਾਰੇ ਵੀ ਆਖਿਆ ਬਈ 3 ਮਹੀਨੇ ਬਣਿਆ ਤੇ 3 ਮਹੀਨਿਆਂ 'ਚ ਕੰਮ 2 ਸਾਲ ਦਾ ਕਰ ਗਿਆ।
ਕਿਆ ਬਾਤ ਹੈ ਵੀਰੇ।
ਉਹ ਘੋੜਾ ਘੱਟੋ ਘੱਟ ਵੀ 7-8 ਕਰੋੜ ਰੁਪਏ ਦਾ, ਜਿਹੜਾ ਚਾਹਵਾਨ ਬੰਦਾ ਨਾ ਉਹਨੂੰ ਖਰੀਦਣ ਵਾਲਾ ਬੰਦਾ, ਉਹ ਘੋੜੇ ਨੂੰ ਵਾਕਈ 7-8 ਕਰੋੜ ਰੁਪਏ ਦਾ।
ਅੱਛਾ ਜੀ, ਠੀਕ ਹੈ ਜੀ।
ਇੱਕ ਉਹ ਪੰਜਾਬ ਸ਼ਿੰਗਾਰ, ਇੱਕ ਸਾਡੇ ਕਾਲਾ ਕਾਂਟਾ ਬਹਿਬਲ ਕਲਾਂ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸੋਨੇ ਚਿੜੀ ਕਿਹਾ ਜਾਂਦਾ ਸੀਗਾ, ਹਨਾ? ਤੇ ਆਹ ਆਪਾਂ ਸੋਨੇ ਦੀ ਚਿੜੀ ਆ ਜਿਹੜੀ, ਇਹ ਪ੍ਰਵਾਸੀਆਂ ਦੇ ਹੱਥ ਦੇ ਕੇ ਚੱਲੇ ਆ।
ਆਪਾਂ ਪ੍ਰਵਾਸੀ ਕਹਿ ਦਿੰਦੇ, ਕਈ ਭਈਏ ਕਹਿ ਦਿੰਦੇ ਆ। ਉਹ ਹੁਣ ਕੰਮ ਤਾਂ ਇੱਕ ਬੰਦਾ ਕਾਂਡ ਕਰਦਾ, ਚੰਗਾ ਉਹਨਾਂ ਦਾ ਛਿੱਕਾ ਚੱਲਿਆ ਸਰਕਾਰ ਦੇ ਟਾਈਮ।
ਠੀਕ ਹੈ ਜੀ।
ਅੱਜ ਉਹ ਬੰਦੇ ਪਿੱਠ 'ਚ ਛੁਰਾ ਮਾਰ ਗਏ। ਸੋਸ਼ਲ ਮੀਡੀਆ ਤੇ ਡਰਾਮੇਬਾਜ਼ੀ ਵੀ ਬਹੁਤ ਚੱਲਦੀ ਆ, ਸਹੀ ਗੱਲਾਂ ਵੀ ਬਹੁਤ ਚੱਲਦੀਆਂ।
ਤੁਹਾਨੂੰ ਲੱਗਦਾ ਕਿ 2027 ਦੇ ਵਿੱਚ ਕੀ?
ਨਹੀਂ, ਇਹ ਹਜੇ ਥੋੜਾ ਜਿਹਾ ਸਮਾਂ ਜ਼ਿਆਦੇ ਪਿਆ, ਤੈਨੂੰ ਮੌਕੇ ਜੇ ਤੇ ਦੱਸਾਂਗੇ। ਨਹੀਂ ਲੋਕ ਰਿਕਾਰਡਿੰਗਾਂ ਸਾਂਭ ਕੇ ਰੱਖ ਲੈਂਦੇ ਆ, ਹਨਾ। ਹਾਂ, ਸਾਲੀ ਹਰੇਕ ਚੀਜ਼ ਮਿਲ ਜੂਗੀ, ਜਿਹੜੀ ਆ ਪਿਓ ਦਾਦਿਆਂ ਦੀ ਖਾਨਦਾਨੀ ਜਾਇਦਾਦ ਆ ਨਾ, ਇਹ ਨਹੀਂ ਮਿਲਦੀ ਬਾਈ।
ਹੂੰ ਹੂੰ ਹੂੰ।